ਜਲੰਧਰ ਪੁਲਿਸ ਕਮਿਸ਼ਨਰੇਟ ਨੇ ਜਾਅਲੀ ਛੁੱਟੀਆਂ ਦੇ ਪੈਕੇਜ ਸਕੀਮ ਰਾਹੀਂ ਲੋਕਾਂ ਨੂੰ ਠੱਗਣ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕਰਦਿਆਂ ਪੰਦਰਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ। ਵਧੇਰੇ ਵੇਰਵੇ ਦਾ ਖੁਲਾਸਾ ਕਰਦਿਆਂ ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਦੱਸਿਆ ਕਿ ਉਹਨਾਂ ਨੂੰ ਗੁਰਦੀਪ ਸਿੰਘ ਦੀ ਸ਼ਿਕਾਇਤ ਮਿਲੀ ਸੀ, ਜਿਸ ਨੇ ਦੱਸਿਆ ਸੀ ਕਿ ਅੱਠ ਮਈ ਨੂੰ ਦੁਪਹਿਰ ਇੱਕ ਵਜੇ ਉਸ ਨੂੰ ਇੱਕ ਵਿਅਕਤੀ ਦਾ ਫੋਨ ਆਇਆ, ਜਿਸ ਵਿੱਚ ਉਸ ਨੂੰ ਐਸ ਜੀ ਪੀ ਵੀ ਐਲ ਨਾਲ ਜਲੰਧਰ ਦੇ ਲਾਜਪਤ ਨਗਰ ਨੇੜੇ ਹੋਟਲ ਫੋਰਚਰ ਵਿਖੇ ਛੁੱਟੀਆਂ ਦੇ ਪੈਕੇਜ ਸੰਬੰਧੀ ਨਵੀਂ ਦਿੱਲੀ ਤੋਂ ਆਈ ਟੀਮ ਨਾਲ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਕਿਹਾ ਗਿਆ ਸੀ। ਉਸ ਨੇ ਦੱਸਿਆ ਕਿ ਨੌਂ ਮਈ ਨੂੰ ਗੁਰਦੀਪ ਆਪਣੇ ਪਰਿਵਾਰ ਸਮੇਤ ਪਹਿਲੀ ਮੰਜ਼ਿਲ ਦੇ ਬੋਰਡ ਰੂਮ ਵਿੱਚ ਆਇਆ, ਜਿੱਥੇ ਉਹ ਮੁਕੇਸ਼ ਦੁਬੇ, ਮੋਹਿਤ ਸੈਣੀ ਅਤੇ ਅਜੇ ਨੂੰ ਮਿਲਿਆ, ਜਿਨ੍ਹਾਂ ਨੇ ਉਸ ਨੂੰ ਪੈਕੇਜ ਬਾਰੇ ਜਾਣੂ ਕਰਵਾਇਆ। ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਅੱਗੇ ਦੱਸਿਆ ਕਿ ਗੁਰਦੀਪ ਨੇ ਅੱਗੇ ਸ਼ਿਕਾਇਤ ਕੀਤੀ ਕਿ ਉਸਨੇ ਇੱਕ ਪੈਕੇਜ ਦੀ ਚੋਣ ਕੀਤੀ ਅਤੇ ਉਹਨਾਂ ਨੂੰ ਕੁੱਲ ਇੱਕ ਲੱਖ ਨੱਬੇ ਰੁਪਏ ਕ੍ਰੈਡਿਟ ਕਾਰਡ ਰਾਹੀਂ ਪੇ ਕੀਤੇ। ਜੁਆਇੰਟ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਕਿਹਾ ਕਿ ਬਾਅਦ ਵਿੱਚ ਐਮ ਜੀ ਵੀ ਪੀ ਐਲ ਦੀ ਵੈਬਸਾਈਟ ਤੇ ਜਾਣ ਤੇ ਗੁਰਦੀਪ ਨੂੰ ਪਤਾ ਲੱਗਾ ਕਿ ਕਾਰਪੋਰੇਟ ਪਤਾ ਸਥਾਈ ਤੌਰ ਤੇ ਬੰਦ ਸੀ। ਉਸਨੇ ਕਿਹਾ ਕਿ ਗੁਰਦੀਪ ਨੇ ਬਰੋਸ਼ਰ ਵਿੱਚ ਸੂਚੀਬੱਧ ਵਿਅਕਤੀਆਂ ਨਾਲ ਸੰਪਰਕ ਕਰਨ ਦੀ ਵਿਅਰਥ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਨਾਲ ਧੋਖਾ ਹੋਇਆ ਹੈ। ਉਹਨਾਂ ਕਿਹਾ ਕਿ ਸਾਰੇ ਮੁਲਜ਼ਮਾਂ ਦਾ ਕੋਈ ਅਪਰਾਧਿਕ ਪਿਛੋਕੜ ਨਹੀਂ ਹੈ ਅਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ ਅਤੇ ਵੇਰਵੇ ਬਾਅਦ ਵਿੱਚ ਸਾਂਝੇ ਕੀਤੇ ਜਾਣਗੇ।
ਸਰ, ਜਿਹੜੀ ਪ੍ਰੈਸ ਕਾਨਫਰੰਸ ਹੋਈ, ਕਿਸ ਸੰਬੰਧ ਚ ਹੋਈ ਸਰ?
ਇਹ ਜੀ ਇੱਕ ਗੈਂਗ ਬਸਟ ਕੀਤਾ ਸਾਡੀ ਮਾਡਲ ਟਾਊਨ ਪੁਲਿਸ ਨੇ, ਜਿਸ ਦੇ ਵਿੱਚ ਇੱਕ ਡਿਸੈਪਟਿਵ Holiday Package ਸਕੀਮ ਦੇਣ ਵਾਲੀ ਇੱਕ ਕੰਪਨੀ ਦੇ ਪੰਦਰਾਂ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਵਿੱਚ ਆਲਰੇਡੀ ਤਿੰਨ ਲੱਖ ਅੱਸੀ ਹਜ਼ਾਰ ਦੀ ਉਹ ਠੱਗੀ ਕਰ ਚੁੱਕੇ ਸੀ, ਜਿਹਦੇ ਵਿੱਚੋਂ ਇੱਕ ਲੱਖ ਨੱਬੇ ਹਜ਼ਾਰ ਰਿਕਵਰ ਕਰਕੇ ਇੱਕ ਦੋਸ਼ੀ ਨੂੰ ਵਾਪਸ ਮਿਲ ਗਿਆ ਔਰ ਬਾਕੀਆਂ ਦੇ ਬਾਰੇ ਹਾਲੇ ਤਫਤੀਸ਼ ਜਾਰੀ ਹੈ।
ਸਰ, ਇਹ ਰਾਉਂਡ ਅਪ ਕਿੱਥੋਂ ਕੀਤੇ ਨੇ?
ਇਹ ਜੀ ਫੋਰਚੂਨ ਹੋਟਲ ਦੇ ਵਿੱਚ ਇਹਨਾਂ ਨੇ ਆਪਣਾ ਦਫ਼ਤਰ ਖੋਲ੍ਹਿਆ ਹੋਇਆ ਸੀ। ਉੱਥੇ ਲੋਕਾਂ ਨੂੰ ਮੈਸੇजेस ਕਰਕੇ, ਜਿਹੜੇ ਕੋਈ ਇੰਪੋਰਟੈਂਟ ਸਿਟੀਜ਼ਨ ਨੇ, ਉਹਨਾਂ ਦੇ ਨੰਬਰ ਲੈ ਕੇ, ਡਾਕਟਰਸ, ਇੰਜੀਨੀਅਰਸ, ਉਹਨਾਂ ਨੂੰ Holiday Packages ਟੈਲੀਫੋਨ ਤੇ ਆਫਰ ਕਰਦੇ ਸੀ ਕਿ ਵਿਜ਼ਿਟ ਕਰੋ ਸਾਨੂੰ, ਆਓ, ਤੇ ਆ ਕੇ ਸਾ- ਉਹਨਾਂ ਨੂੰ ਫਿਰ ਬੜਾ ਸਸਤਾ ਪੈਕੇਜ ਦਿੰਦੇ ਸੀ ਵੀ ਜਿਹੜਾ ਚਾਰ ਲੱਖ ਦਾ ਪੈਕੇਜ ਹੈ, ਉਹ ਤੁਹਾਨੂੰ ਅਸੀਂ ਪੌਣੇ ਦੋ ਲੱਖ 'ਚ ਦੇਵਾਂਗੇ। ਇਸ ਤਰ੍ਹਾਂ ਦੀਆਂ ਆਫਰਸ ਦਿੰਦੇ ਸੀ ਕਿ ਵੀਹ ਹਜ਼ਾਰ ਵਾਲਾ ਹੋਟਲ ਤੁਹਾਨੂੰ ਚਾਰ ਹਜ਼ਾਰ 'ਚ ਮਿਲੇਗਾ, ਅਬਰੋਡ we, with in India ਵੀ। ਔਰ ਇਸ ਤਰ੍ਹਾਂ ਦੇ ਆਫਰ ਦੇ ਕੇ, ਲੋਕਾਂ ਨੂੰ ਲਾਲਚ ਦੇ ਕੇ ਉਹਨਾਂ ਤੋਂ ਪੈਸੇ, ਸਵਾਈਪਿੰਗ ਮਸ਼ੀਨ ਰੱਖੀਆਂ ਸੀ, ਕ੍ਰੈਡਿਟ ਕਾਰਡ ਤੋਂ ਜਾਂ ਡੈਬਿਟ ਕਾਰਡ ਤੋਂ ਪੇਮੈਂਟ ਲੈ ਲੈਂਦੇ।
ਇਹ ਸਾਰੇ ਸਰ ਜਲੰਧਰ ਦੇ ਹੀ ਹੈ ਜੀ?
ਨਹੀਂ, ਇਹ ਸਾਰੇ ਬਾਹਰ ਦੇ ਆ ਜੀ, ਕੋਈ ਦਿੱਲੀ ਦਾ, ਕੋਈ ਯੂਪੀ।
ਸਰ, ਇਹ ਹੁਣ ਤੱਕ ਕਿੰਨੀਆਂ ਕਾਲਾਂ ਕੀਤੀਆਂ, ਕਿੰਨੇ ਲੋਕਾਂ ਨੂੰ ਆਪਣੇ ਹਾਦਸੇ 'ਚ?
ਕਾਫੀ ਕਾਲਾਂ ਕੀਤੀਆਂ, ਲੇਕਿਨ ਹੁਣ ਤੱਕ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ, ਉਹਦੇ ਚ ਦੋ ਬੰਦਿਆਂ ਨੂੰ ਇਹ ਆਲਰੇਡੀ ਟਰੈਪ ਕਰ ਚੁੱਕੇ ਸੀਗੇ। ਬਾਕੀ ਹੁਣ ਹਾਲੇ ਤਫਤੀਸ਼ ਦੇ ਵਿੱਚ ਆਏਗਾ ਕਿ ਹੋਰ ਕਿੰਨੇ ਬੰਦਿਆਂ ਨੂੰ ਇਹਨਾਂ ਨੇ।
ਟੋਟਲ ਕਿੰਨੀ ਅਮਾਉਂਟ ਸੀ ਤੇ ਕਿੰਨੀ ਕਿਹੜੀ?
ਤਿੰਨ ਲੱਖ ਅੱਸੀ ਹਜ਼ਾਰ ਦੀ ਅਮਾਉਂਟ ਕਹਿ ਰਹੇ ਜੀ, ਇੱਕ ਲੱਖ ਨੱਬੇ ਹਜ਼ਾਰ ਦਾ ਪੈਕੇਜ ਔਰ ਦੋ ਬੰਦਿਆਂ ਨੂੰ ਇਹਨਾਂ ਨੇ ਇੱਕ ਲੱਖ ਨੱਬੇ ਹਜ਼ਾਰ, ਇੱਕ ਲੱਖ ਨੱਬੇ ਹਜ਼ਾਰ ਦਾ।
ਇਹਨਾਂ ਕੋਲ ਨੰਬਰ ਕਿੱਦਾਂ ਆਉਂਦੇ ਨੇ? ਨੰਬਰ ਕਿੱਦਾਂ ਪੁਆਇੰਟ ਲੈਂਦੇ ਨੇ?
ਇਹ ਹੁਣ ਤਫਤੀਸ਼ ਦੇ ਵਿੱਚ ਆਏਗਾ ਕਿ ਕਿੱਥੋਂ ਇਹ ਲੈਂਦੇ ਆ ਜੀ ਮੋਬਾਈਲ ਨੰਬਰਸ, ਕਿੱਥੋਂ ਇਹਨਾਂ ਨੇ ਕ੍ਰੈਕ ਕੀਤੇ ਆ ਕਿ ਕਿ- ਕਿਸ ਦਾ ਕਿਹੜਾ ਮੋਬਾਈਲ ਨੰਬਰ ਹੈ ਜਾਂ ਇਹ ਦੋ ਦਿਨ ਦੋ ਦਿਨ ਤੋਂ ਇੱਥੇ ਆਏ ਹੋਏ ਨੇ ਜੀ, ਦੋ ਦਿਨ ਦੋ ਦਿਨ ਤੋਂ ਕਰ ਰਹੇ ਨੇ।
ਸਰ, ਕਦੋਂ ਤੋਂ ਕਰ ਰਹੇ ਨੇ ਤੇ ਇਹ ਤੋਂ ਪਹਿਲਾਂ ਪਿਛਲੇ
ਫਿਲਹਾਲ ਤਾਂ ਇਹੀ ਇਮ- ਇਮ- ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਉਹਦੇ ਚ ਆਇਆ।
ਸਿਰਫ ਇਹ ਜਲੰਧਰ 'ਚ ਹੀ ਕਰ ਰਹੇ ਸੀ ਜਾਂ ਹੋਰ ਵੀ ਪੰਜਾਬ ਦੇ ਅਲੱਗ-ਅਲੱਗ
ਹੋਰ ਵੀ ਜ਼ਿਲ੍ਹੇ ਤੋਂ ਕੋਈ ਕੰਪਲੇਂਟ ਆਈ ਹੈ?
ਪਿਛਲੀ ਸਿਟੀਜ਼ ਜਾਂ ਕਿਤੇ ਹੋਰ ਕਿਤੇ ਵੀ
ਜ਼ਿਲ੍ਹਿਆਂ ਦੇ ਵਿੱਚ?
ਹੋਰ?
ਇਹ ਹੁਣ ਤਫਤੀਸ਼ ਦੇ ਵਿੱਚ ਪੁੱਛਾਂਗੇ ਜੀ, ਫਿਰ ਪਤਾ ਲੱਗੇਗਾ ਕਿ ਜਲੰਧਰ ਤੋਂ ਬਾਹਰ ਵੀ ਕਿਤੇ ਹੈਗੇ ਆ ਜਾਂ ਕਿਸੇ ਹੋਰ ਸਟੇਟ 'ਚ ਵੀ ਕੰਮ ਕਰ ਰਹੇ ਆ ਜਾਂ ਕਿੱਥੇ ਕਿੱਥੇ ਕਰ ਰਹੇ ਆ।
ਲੱਗੇ?
ਟੋਟਲ ਕਿੰਨੇ ਸਰ ਹੈਗੇ ਆ?
ਇਹ ਪੰਦਰਾਂ ਬੰਦੇ ਨੇ ਜੀ।
ਸਰ, ਸਟਾਰਟਿੰਗ ਤੋਂ ਪਤਾ ਲੱਗਿਆ ਕਿ ਕਿੰਨੇ ਟਾਈਮ ਤੋਂ?
ਠੀਕ ਹੈ ਸਰ।
ਕੰਪਲੇਨੈਂਟ ਜਲੰਧਰ ਦਾ ਹੈ।
ਸਰ, ਕਿੰਨੇ ਟਾਈਮ ਤੋਂ ਇਹ ਚੀਜ਼ ਕਰ ਰਹੇ ਨੇ ਤੇ ਅ, ਕਿੰਨਾ ਹੋ
ਦੋ ਦਿਨ ਤੋਂ ਕਰ ਰਹੇ ਸੀਗੇ ਜੀ ਇੱਥੇ।
ਕੋਈ ਕੋਈ ਲੇਡੀਜ਼ ਵੀ?
ਨਹੀਂ, ਪਿਛਲੇ ਬੈਕ ਬੈਕ ਤੋਂ।
ਕਿੰਨੀ ਦੇਰ ਤੋਂ ਕਰ ਰਹੇ ਨੇ, ਇਹ ਹੁਣ ਤਫਤੀਸ਼ 'ਚ ਆਏਗਾ ਜੀ।
ਲੇਡੀਜ਼ ਵੀ ਇਹਨਾਂ ਦੇ ਨਾਲ?
ਹਾਂ, ਅ, ਦੋ ਤਿੰਨ ਲੜਕੀਆਂ ਨੇ।
ਉਹ ਵੀ ਬ- ਬਾਹਰ ਦੀਆਂ ਹੀ ਇੱਥੇ?
ਬਾਹਰ ਦੀਆਂ ਨੇ ਜੀ, ਦਿੱਲੀ ਦੀਆਂ ਹੀ ਨੇ ਜੀ।
ਠੀਕ ਹੈ ਸਰ। ਠੀਕ ਹੈ ਸਰ।
ਕੋਟਲਾ ਮੁਬਾਰਕਪੁਰ ਦੀ ਹੈ ਇੱਕ ਤਾਂ।